ਉਹ 10 ਫੀਟ ਡਾਊਨ ਹੌਲੀ ਹੌਲੀ ਗੱਡੀ ਜਾਵੇ, ਗੋਬਰ ਪਲਾਜੇ ਵਿੱਚ ਗੇੜੇ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਲੈ ਵੇ ਮਿੱਤਰਾ, ਰਾਣੀਆਂ ਖੜੀਆਂ ਦੋਏ ਹੈ, ਲਿਛ ਲਿਛ ਕਰਦੀਆਂ, ਲਿਛ ਲਿਛ ਨਹੀਂ ਕਰਦੀਆਂ, ਧੋਣ ਵਾਲੀਆਂ ਗੰਦੀਆਂ ਹੋਈਆਂ ਪਈਆਂ। ਤੇ ਉਹਦੇ ਹੁਣ ਹੌਰਨ ਲਵਾਉਣ ਚੱਲੇ ਆਪਾਂ 2948 ਦੇ ਦੀਪੇ ਕੋਲ ਹੈ। ਕਰਦੇ ਵਿਚਾਰੇ ਹੌਰਨ ਲਿਆ ਕੇ ਰੱਖਿਓ, ਅੱਜ ਨਸੀਬ ਹੋਣ ਲੱਗੇ ਇਹਨੂੰ। ਤੇ ਟੀ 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 ਵਾਲੇ ਹੌਰਨ ਸੀਗੇ। ਅੱਜ ਕਰਾਨੇ ਗੱਲਬਾਤ ਜੈਸੀ ਦੀ ਹੈ। ਕੱਪੜੇ ਪ੍ਰੈਸ ਹੈ। 4:30 ਵਜੇ ਦਾ ਟਾਈਮ ਲਿਆ ਵਾ ਦੀਪੇ ਕੋਲ, 5:30 ਹੋ ਗਏ, ਟਾਈਮ ਦੇ ਬਹੁਤ ਪਹੁੰਚਦਾ। ਪਹੁੰਚ ਗਏ ਆ ਦੀਪੇ ਇਲੈਕਟ੍ਰੀਸ਼ੀਅਨ ਦੇ, ਪਹੁੰਚ ਗਏ ਆ। ਔਰ ਰਾਣੀ ਨੂੰ ਲਾਣੇ ਆ ਹੌਰਨ ਹੈ, ਉਹ ਸਾਹਮਣੇ ਪਏ ਆ ਹੌਰਨ। ਆ ਹੋਂਡੇ ਵਾਲਾ ਮੁੰਡਾ ਆ ਗਿਆ ਸਾਡਾ, ਜਿਹੜਾ ਹੋਂਡੇ ਦੀ ਆਵਾਜ਼ਾਂ ਕੱਢਦਾ ਹੈ।
ਭਾਜੀ ਨੱਤੀਆਂ ਪਈਆਂ ਨੇ ਨੱਤੀਆਂ।
ਭਰਾਵਾ ਬੰਦੇ ਪੁੱਛਦੇ, ਕਹਿੰਦੇ ਯਾਰ ਆਹ ਬੰਦਾ ਕਿੱਥੋਂ ਲਿਆਂਦਾ ਹੈ ਤੁਹਾਨੂੰ ਤੁਸੀਂ?
ਕਿਆ ਕਰੀਏ ਮਹਾਰਾਜ, ਰੰਗਾ ਦੁਨੀਆ ਦੇ ਤੰਗਾ।
ਸਹੀ ਗੱਲ ਹੈ, ਸਹੀ ਗੱਲ।
ਆਪਣਾ ਕੰਮ ਕੀਤਾ ਪਿਆ ਉਹਨਾਂ ਨੇ ਕੀਤਾ।
ਭਰਾਵਾ ਹੌਰਨ ਲਾ ਦੇ ਸਾਡੇ ਹੁਣ ਬੜੇ ਬੜੇ ਇਸ਼ਕ ਹੀ ਹੈ। ਬਾਈ ਆਪਣੇ ਨੇ ਤਿਆਰ ਕਰਾਇਆ ਮੁੰਡੇ ਮਿੱਤਰ ਨੇ, ਘੈਂਟ ਲੱਗਦਾ। ਬਾਈ ਸਾਡਾ ਹੁਣ ਬੈਠ ਕੇ ਫੀਲਿੰਗਾਂ ਲਾਊਗਾ ਹੈ। ਸੋਹਣਾ ਖਰਚਾ ਕੀਤਾ ਹੈ ਭਾਈ, ਹੈ ਨਾ? ਸੋਹਣਾ ਖਰਚਾ ਕੀਤਾ ਹੈ। ਜੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਕਿਉਂ ਚੱਲੇ। ਓਏ ਹੋਏ, ਘੁੰਮਦਾ ਨੋਟ, ਘੁੰਮਦਾ ਘੁੰਮਦਾ ਬਾਬਿਓ। ਨੋਟ ਪਾਇਆ ਉਹਦੇ ਵਿੱਚ, ਜਿੱਦਾਂ ਰੇਸ ਵੱਜਣੀ ਨਾਲੇ ਘੁੰਮੀ ਜਾਣਾ। ਔਰ ਇਸ਼ਕ ਹੀ ਹੈ, ਨਵੀਆਂ ਨਵੀਆਂ ਕਾਢਾਂ ਕੱਢਦੇ ਆਪਣੇ ਪੰਜਾਬੀ। ਹਾਂ, ਵਧੀਆ ਲੱਗਦੇ ਆਹ ਕਦੇ ਘੁੰਮਦਾ ਨੋਟ, ਵਧੀਆ ਲੱਗਦੇ ਭਾਈ। ਬਾਕੀ ਟਰੈਕਟਰ ਬਹੁਤ ਸੋਹਣਾ ਬਾਈ ਨੇ ਬਣਾਇਆ ਵਾ, ਇੱਥੇ ਆਏ ਸੀ ਦੀਪੇ ਦੇ। ਆ ਮੁੰਡਾ ਮਿੱਤਰ ਹੀ ਆਪਣਾ, ਛਤਰੀ ਛੁਤਰੀ ਲਾ ਕੇ ਵਧੀਆ ਤਿਆਰ ਕਰਾਇਆ ਵਾ ਟਰੈਕਟਰ ਯਾਰ। 56 ਘੰਟੇ ਚੱਲਿਆ ਬਸ 56। ਦੱਸਿਓ ਟਰੈਕਟਰ ਕਿੱਦਾਂ ਲੱਗਿਆ, ਦੱਸਿਓ ਮੇਰਾ ਭਰਾ ਕਿਵੇਂ ਦਾ ਲੱਗਿਆ ਟਰੈਕਟਰ ਯਾਰ। ਅੱਜ ਹਾਰਨ ਨਸੀਬ ਹੋਣ ਲੱਗੇ, ਪਹਿਲਾਂ ਹਾਰਨ ਸੀਗੇ ਲੱਸੀ ਸੀਗਾ, ਪਹਿਲਾਂ ਕੰਮ ਹੋਇਆ ਵਾ ਲੱਸੀ। ਅੱਜ ਬਹੁਤ ਟਾਈਮ ਬਾਅਦ ਚ ਹਾਰਨ ਵਿਚਾਰੇ ਨਸੀਬ ਹੋਏ। ਨਿੱਕੇ ਨਿੱਕੇ ਹਾਰਨ ਸੀਗਾ ਯਾਰ, ਨਿੱਕੇ ਨਿੱਕੇ ਹਾਰਨ। ਮੂਹਰੇ ਸਾਈਕਲ ਵਾਲਾ ਵੀ ਸਾਈਡ ਨਹੀਂ ਦਿੰਦਾ ਸੀਗਾ। ਅੱਜ ਲੱਗਿਆ ਲਾਣ ਵੱਡੇ ਵੱਡੇ ਹੈ, ਵੱਡੇ ਵੱਡੇ ਲਾ ਛੱਡਣੇ ਅੱਜ ਵੱਡੇ ਵੱਡੇ। ਤੇ ਇਹਦੇ ਇੱਥੇ ਸੈੱਟ ਆਉਂਦੇ ਨਾ ਸਹੀ। ਹੁਣ ਦੇਖਦੇ ਆ ਸਾਡਾ ਭਰਾ ਕਿੱਥੇ ਲਾਊਗਾ ਹੈ ਜੈਲਦਾਰ। ਤੇ ਇੱਕ ਲਾਈਟਾਂ ਬਾਬੇ, ਇਹ ਮੇਰਾ ਭਰਾ ਲਾਈਟਾਂ ਵੀ ਲਾ ਦੀਆਂ ਗ੍ਰਿਲ ਦੇ ਵਿੱਚ, ਘੈਂਟ ਜਿਹੀਆਂ ਇਸ਼ਕ ਜਗਾ ਦੀਆਂ। ਜੇ ਰਾਣੀ 2948 ਦਾ ਬਹੁਤ ਟਾਈਮ ਹੋ ਗਿਆ ਇਹਦਾ ਇਸ਼ਕ ਨਹੀਂ ਜਗਿਆ ਭਰਾਵਾ, ਅੱਜ ਭਾਗ ਖੁੱਲੇ, ਇਸ਼ਕ ਜਗਣ ਲੱਗਿਆ ਇਹਦਾ ਅੱਜ। ਨਾਲੇ ਅੱਜ ਦੀ ਲਾਈਟਾਂ ਲੂਟਾਂ ਗ੍ਰਿਲ 'ਚ, ਨਾਲੇ ਇਹਦਾ ਇੱਕ ਫੌਗ ਲੈਂਪ ਬੰਦ ਹੋਇਆ ਉਹ ਚਲਾ ਦਈਏ, ਨਾਲੇ ਹਾਰਨ ਲਾ ਦਈਏ ਬੜੇ, ਹਾਰਨ ਦਾ ਅਲੱਗ ਸੁੱਚ ਲਵਾ ਦਈਏ।
ਨਾਲੇ ਪਾਰਕਿੰਗ ਵੀ ਨਹੀਂ ਕਰਦੇ।
ਪਾਰਕਿੰਗ ਪੂਰਕਿੰਗ ਅੱਜ ਕੱਚ ਛੱਡਣਾ ਨਹੀਂ, ਅੱਜ ਐਂ ਟਣਾ ਟਣ ਕਰਾ ਕੇ ਜਾਣੀ ਰਾਣੀ, ਟਣਾ ਟਣ। ਗੱਲਬਾਤ ਯੈਸ ਕਰਾਉਣ ਲੱਗਿਆ ਦੀਪਾ ਭਰਾ ਸਾਡੀ ਹੈ। ਸੁਰਾਖ ਮਾਰਤੇ ਭਰਾ ਨੇ ਪੂਰੇ, ਆਹ ਦੋ ਦੋ ਮਾਰਤੇ ਆ ਸੁਰਾਖ, ਇੱਥੇ ਲਾਉਂਗੇ ਹੈ। ਹੋਰ ਮੁੰਡਾ ਗੱਲਬਾਤ ਯੈਸ ਕਰਾਉਂਦਾ ਭਰਾ ਮੁੰਡਾ। ਆਹ ਮੁੰਡੇ ਦੀ ਸਮਾਈਲ ਬੜੀ ਘੈਂਟ ਲੱਗਦੀ ਯਾਰ, ਬੜੀ ਘੈਂਟ ਸਮਾਈਲ ਹੈ ਮੁੰਡੇ ਦੀ।
ਸਰੋਪਾ ਪਾਣਾ ਵੇ ਭਾਜੀ ਨੂੰ ਬਾਅਦ ਚ। ਸਰੋਪਾ ਪਾਣਾ ਵੇ ਇਹਨੂੰ ਬਾਅਦ ਚ ਦੀਪੇ।
ਸਾਨੂੰ ਖਰਾਦੀਏ ਕੋਈ ਖਰਾਦੀ ਕੋਲ ਵੀ ਨਹੀਂ ਜਾਣਾ, ਤਾਂ ਆਪੇ ਸੁਰਾਖ ਮਾਰਤੇ, ਸਾਰਾ ਕੰਮ ਆਪੇ ਕਰ ਲੈਂਦਾ ਭਰਾ ਸਾਡਾ। ਕਰਾਤੀ ਮੁੰਡੇ ਨੇ ਗੱਲਬਾਤ ਯੈਸ, ਕੱਪੜੇ ਪ੍ਰੈਸ ਹੈ। ਹੁਣ ਆਊ ਫੀਲਿੰਗ ਪੂਰੀ ਤਾਂ ਵਾਲੀ। ਇਹ ਸਾਈਡ ਨਹੀਂ ਦਿੰਦਾ ਸੀ ਕੋਈ, ਆਹ ਲੱਗੇ ਉਸ ਨਿੱਕੇ ਨਿੱਕੇ। ਲੈ ਵੇ ਮਿੱਤਰ, ਹੌਰਨ ਤਾਂ ਲੱਗ ਗਏ, ਇਹਦੇ ਵਿੱਚ ਇੱਕ ਨਟ ਖੁੱਲਿਆ ਐ ਛਣਕਦਾ ਆ। ਹੁਣ ਦੀਪਾ ਕਰੂਗਾ ਭਰਾ ਸਾਡਾ ਨਟ ਸੈੱਟ ਤਾਂ ਵੱਜਣਾ, ਇਹਦੇ ਨਾ ਡਲਕ ਆਵਾਜ਼ ਡਲਕੀ ਜਾਂਦੀ ਇਹਦੀ। ਲੈ ਵੇ ਮਿੱਤਰਾ, ਖੋਲਦੇ ਹੌਰਨ ਦੇ ਕੱਪੜੇ ਐ, ਕੱਲਾ ਕੱਲਾ ਕਰ ਛੱਡਿਆ, ਕੱਲਾ ਕੱਲਾ। ਆਹ ਕਿਆ ਹੁੰਦਾ ਇਹਦੇ ਵਿੱਚ ਦੇਖ ਲਓ, ਇਹਦਾ ਇੰਨਾ ਖੜਾਕਾ ਆ, ਕੰਨ ਬੋਲੇ ਕਰਨ ਵਾਲੀ ਚੀਜ਼ ਆਹ ਲੱਗੀ ਹੋਈ ਹੈ, ਚੁੰਮਕ ਜਿਹੀ। ਇਹਦਾ ਹੀ ਕਮਾਲ ਆ ਸਾਰਾ। 1800 ਰੁਪਈਆ ਹੈ। ਕਿਆ ਚੀਜ਼ ਹੁੰਦੀ ਬਾਬੇ, ਮੈਂ ਸੋਚਿਆ ਕੋਈ ਸਪੀਕਰ ਸਪੂਕਰ ਹੋਣਾ ਚ ਲੱਗਿਆ, ਜੋ ਚੁੰਮਕਾਂ ਲੱਗੀਆਂ ਆ, ਇਹੋ ਹੀ ਪੜਾਕਾ ਪਾਉਂਦੀਆਂ। ਕਿਆ ਯਾਰ ਇਹ ਚੀਜ਼ ਆ ਇਹ। ਗਲ ਚ ਪਾ ਲਾ ਮੇਰਾ ਭਰਾ, ਪਾ ਲਾ ਯਾਰ, ਲੈ ਨਕਲੀ ਹੋਈ ਆ। ਤੇ ਮੈਂ ਪਾਵਾਂ ਇਹ ਕੰਨ ਤੇ ਰੱਖਣਾ, ਕੰਨ ਤੇ। ਦੇਖੋ ਮੁੰਡਾ ਸੱਪ ਯਾਰ ਕੰਨਾਂ ਤੇ ਰਖਾਈ ਫਿਰਦਾ, ਸੱਪ ਵੀ ਹੈ ਡਰਦਾ ਹੈ, ਮੌਤ ਨੂੰ ਬਾਜਾਂ ਮਾਰਦਾ, ਸੱਪ ਵੀ ਕੰਨ ਤੇ ਰੱਖ ਕੇ ਘੁੰਮਦਾ। ਉਹ ਐ ਅਸਲੀ ਲੱਗਦਾ, ਮੈਂ ਤਾਂ ਆਪ ਇੱਕੋ ਡਰ ਗਿਆ, ਮੈਂ ਕਿਹਾ ਅਸਲੀ ਆ ਕਿ ਨਕਲੀ ਯਾਰ ਇਹ। ਲੈ ਵੇ ਮਿੱਤਰਾ, ਹੌਰਨ ਤਾਂ ਕਰਤੇ ਫਿੱਟ ਭਰਾ ਨੇ, ਕੱਪੜੇ ਪਾਤੇ ਹੈ, ਹੁਣ ਤਾਰਾਂ ਤੂਰਾਂ ਲੱਗਿਆ ਲਾਣ। ਤੇ ਉਹਦੇ ਬਾਅਦ ਚ ਆਪਾਂ ਗਰਿਲ ਚ ਇਹਦੇ ਲਾਈਟ ਲਾਣੀ ਇੱਕ, ਤੇ ਫੌਗ ਲੈਂਪ ਦੇਖਣੇ ਚਾਲੂ ਕਰਨੇ ਆ, ਤੇ ਪਾਰਕਿੰਗ ਪੂਰਕਿੰਗ ਬਲਬ ਚਾਲੂ ਕਰਨੇ ਆ। ਉੱਤੋਂ ਹਨੇਰਾ ਹੋ ਗਿਆ, ਮੀਂਹ ਦਾ ਮਾਹੌਲ ਬਣ ਗਿਆ, ਜਿੱਦਾਂ ਕਿਣੀਆਂ ਜਿਹੀਆਂ ਲੱਗਣੀਆਂ ਸਟਾਰਟ ਹੋ ਗਈਆਂ, ਐਨ ਬੱਦਲ ਜਿਹਾ ਹੋ ਗਿਆ, ਹਵਾ ਚੱਲ ਪਈ। ਦੀਪਾ ਭਰਾ ਸਾਡਾ ਭਰਾ ਜੀਪਾਂ ਦੇ ਕੰਮ ਵੀ ਕਰਦਾ ਹੈ, ਐਵੇਂ ਨਾ ਜਾਣਿਆ ਮੁੰਡੇ ਨੂੰ, ਝੋਟਿਆਂ ਵਰਗੇ ਟਾਇਰ ਪਾਇਆ ਜੀਪ ਨੂੰ ਹੈ, ਇਹ ਵੀ ਕੰਮ ਕਰਦਾ ਹੈ। ਇਸ਼ਕ ਜਗਾਉਂਦਾ ਪੂਰਾ ਮੁੰਡਾ। ਕਿਆ ਸਟੀਅਰਿੰਗ ਪਾਉਣ ਲੱਗਿਆ ਜੀਪ ਨੂੰ ਹੈ, ਲਾਲ ਰੰਗ ਦਾ ਆਹ ਸਟੀਅਰਿੰਗ ਪਾਉਣ ਲੱਗਿਆ ਜੀਪ ਨੂੰ। ਪਹਿਲਾਂ ਆਹ ਸੀਗਾ ਹੈ, ਘੈਂਟ ਲੱਗੂ। ਐਦਾਂ ਦਾ ਨੋਵਾ ਨੂੰ ਪਾਇਆ ਸੀਗਾ ਵੀ ਆਪਾਂ ਪਹਿਲਾਂ 4710 ਨੂੰ ਸੇਮ ਲਾ ਲਿਆ ਪਾਇਆ ਹੁੰਦਾ ਸੀ ਇੱਦਾਂ ਦਾ। ਦੀਪਾ ਜੀਪਾਂ ਵਾਲਾ ਵੀ, ਇਲੈਕਟ੍ਰੀਸ਼ਨ ਦੇ ਨਾਲ ਜੀਪਾਂ ਵਾਲਾ ਵੀ ਭਰਾ ਇਹ।
ਆ ਭਾਜੀ ਦੀ ਗੈਰੇਜ ਆ ਮੋਗੇ ਜੀਪਾਂ ਦੀ, ਇੱਧਰ ਨੂੰ ਕਰੀ ਕੈਮਰਾ।
ਆਹ ਭਾਜੀ ਦੀ ਗੈਰੇਜ ਹਾਂਜੀ, ਮੋਗੇ ਭਾਜੀ ਦੀ ਗੈਰੇਜ ਹੈ ਜੀਪਾਂ ਦੀ।
ਮੋਗੇ ਗੈਰੇਜ ਆ ਇਹਦੀ। ਕਾਲਾ ਜੀਪ ਮੇਕਰ, ਕਾਲਾ ਜੀਪ ਮੇਕਰ, ਕਾਲਾ ਜੀਪ ਮੋਡੀਫਾਈ।
ਆਓ ਆਓ, ਇਹ ਭਾਜੀ ਮੋਗਲੀ ਭਾਜੀ ਦੀ ਗੈਰਜ ਆ ਇੱਥੇ।
ਤੇ ਸ਼ੌਕ ਪੂਰਾ ਕਰਨਾ ਹੋਵੇ ਤਾਂ ਸਾਈਕਲ ਤੇ ਵੀ ਆਪਾਂ ਕਰ ਸਕਦੇ ਹਾਂ। ਦੇਖੋ ਤਾਂ
ਕਿਆ ਦੱਸਣਾ Punjabi ਅੱਗੇ ਕਹਿੰਦਾ ਯਾਰ ਦੱਸਣਾ।
ਜਗਾਵੇ ਇਸ਼ਕ ਮੁੰਡੇ ਨੇ, ਇਹ ਉਹੀ ਮੁੰਡਾ ਹੋਂਡੇ। ਲੈ ਵੇ ਸਾਡਾ ਜੱਸਾ ਬਾਈ ਲੱਗਿਆ ਸਾਈਕਲ ਦੀ ਗੇੜੀ ਮਾਰਨ ਹੈ, ਲੈ ਇਸ਼ਕ ਜਗਾਇਆ ਪਿਆ ਸਾਈਕਲ ਦਾ ਮੁੰਡੇ ਨੇ ਹੈ। ਦੇਖੋ ਤਾਂ ਸਾਡਾ ਛੋਟਾ ਬਾਈ ਲੱਗਿਆ ਗੇੜੀ ਮਾਰਨ ਸਾਈਕਲ ਦੀ ਹੈ। ਲੈ ਮੈਂ ਸਾਈਕਲ ਚਲਾਣੇ ਆ ਹੈ, ਸਾਈਕਲ ਦੀਆਂ ਫੀਲਿੰਗਾਂ ਲੈਣੇ, ਨਾਲੇ ਨਾਲੇ ਲਾਈਟਾਂ ਵਾਲਾ ਸਾਈਕਲ ਤੁਹਾਨੂੰ ਦਿਖਾਣੇ ਭਰਾਵਾਂ ਨੂੰ ਹੈ। ਪਿੰਕ ਜਿਹੀਆਂ ਲਾਈਟਾਂ ਲਾਤੀਆਂ ਆਪਾਂ ਪਰਪਲ ਕਲਰ ਦੀਆਂ ਹੈ, ਨਾਲੇ ਫੋਗ ਲੈਂਪ ਚਾਲੂ ਹੋ ਗਏ, ਨਾਲੇ ਹੋਰਨ ਲੱਗ ਗਏ। ਆਲਮੋਸਟ ਡਨ ਹੋ ਗਿਆ, ਥੋੜੀ ਬਹੁਤੀ ਕਮੀਆਂ ਪੇਸ਼ੀਆਂ ਰਹਿ ਗਈਆਂ ਅੰਦਰ ਹੈ। ਉਹ ਭਰਾ ਕਹਿੰਦਾ ਹੁਣ ਦਿਨ ਨੂੰ ਕਰਾਂਗੇ। ਲੈ ਤਾਂ ਬਾਬੇ ਉਹ ਰਾਣੀ ਦੇ ਭਾਗ ਖੁੱਲ ਗਏ ਹੈ। ਅੱਜ ਆਲਮੋਸਟ ਲੁੱਕ ਐਨ ਓਕੇ ਬਣ ਗਈ। ਫੋਗ ਲੈਂਪ ਵੀ ਦੋਵੇਂ ਚੱਲ ਪਏ ਤੇ ਗ੍ਰਿਲ 'ਚ ਲਾਈਟ ਵੀ ਲਾਤੀ, ਟਿਊਬਾਂ ਵੀ ਨਵੀਆਂ ਪਵਾਤੀਆਂ, ਹਾਰਨ ਵੀ ਲਵਾਤੇ ਹੈ। ਹੁਣ ਬਣੀ ਲੁੱਕ ਵਧੀਆ 29 48 ਦੀ। ਓਕੇ ਹੋ ਗਈ ਰਿਪੋਰਟ ਬਾਬਿਓ। ਦੋਵੇਂ ਫੋਗ ਲੈਂਪ ਚੱਲ ਪਏ ਗੱਡੀ ਦੇ ਚਲਾਤੇ, ਪਰਪਲ ਕਲਰ ਦੀਆਂ ਲਾਈਟਾਂ ਲਾਤੀਆਂ ਤੇ ਟਿਊਬਾਂ ਨਵੀਆਂ ਪਵਾਤੀਆਂ, ਹਾਰਨ ਲਵਾਤੇ ਹੈ। ਅੱਜ ਰਾਣੀ ਦੀ ਲੁੱਕ ਬਣੀ 29 48 ਦੀ, ਘੈਂਟ ਪੂਰੀ। ਹੁਣ ਲੱਗਦੀ ਗੱਲ ਉਹਦੀ ਯੈਸ, ਕੱਪੜੇ ਪ੍ਰੈਸ, ਹਿਸਾਬ ਕਿਤਾਬ ਕਰਾ ਦਈਏ ਮੁੰਡੇ ਦਾ ਹਿਸਾਬ ਕਿਤਾਬ ਹੈ।
ਪੈਸਾ ਇੰਨੇ ਕੁ ਹੋਰਨ ਲਾਉਣ ਦਾ ਇੰਨੇ ਪੈਸਾ।
ਲੈ ਵੇ ਬਾਬੇ ਉਹ ਗੱਲਬਾਤ ਬਣ ਗਈ ਨੇ ਯੈਸ, ਕੱਪੜੇ ਹੋ ਗਏ ਪ੍ਰੈਸ ਆਪਣੇ, ਫੋਗ ਲੈਂਪ ਵੀ ਚੱਲ ਪਏ ਹੈ ਰਾਣੀ ਦੇ, ਹੋਰਨਾਂ ਦੇ ਵੀ ਐਨ ਭੜਾਕਾ ਪੈਂਦਾ ਹੁਣ ਹੈ। ਸਾਲ ਡੇਢ ਸਾਲ ਬਾਅਦ 'ਚ ਇਸ ਗੱਡੀ ਨੂੰ ਹੋਰਨ ਵਿਚਾਰੀ ਨੂੰ ਸੀ ਹੋਏ, ਬਸ ਘੋਲੇ ਕਰੀ ਜਾਂਦੇ ਸੀ ਹੋਰਨ ਲਵਾਉਣ ਦੀ, ਕਾਦੇ ਲੈ ਕੇ ਰੱਖੇ ਸੀਗੇ, ਹੁਣ ਪੈਂਦਾ ਭੜਾਕਾ ਪੂਰਾ ਹੈ। ਔਰ ਲਾਈਟ ਵੀ ਪੂਰੀ ਬਣ ਗਈ ਰਾਣੀ ਦੀ ਪੂਰੀ, ਫੋਗ ਲੈਂਪ ਵੀ ਚੱਲ ਪਏ ਤੇ ਟਿਊਬਾਂ ਵੀ ਦੂਜੀਆਂ ਪਾਤੀਆਂ ਆਪਾਂ। ਹੁਣ ਐਨ ਇਸ਼ਕ ਜਗਦਾ ਦੇਖੋ ਦਾ। ਅੱਗੇ ਤਾਂ ਨਿੱਕੇ ਨਿੱਕੇ ਜਿਹੇ ਮਾਰ ਕੇ ਕੋਈ ਸਾਈਕਲ ਵਾਲਾ ਵੀ ਸਾਈਡ ਨਹੀਂ ਦਿੰਦਾ ਸੀਗਾ, ਹੁਣ ਐਨ ਗੱਡੀ ਚਲਾਉਣ ਦੀ ਵੀ ਫੀਲ ਆਉਂਦਾ ਹੈ। ਤੇ ਬਾਕੀ ਬਾਬੇ ਦੱਸਿਓ ਕਿਵੇਂ ਦਾ ਰਿਹਾ ਅੱਜ ਬਲੌਗ, ਕਿਵੇਂ ਦਾ ਲੱਗਿਆ ਬਲੌਗ? ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਕਰਿਓ ਲਾਈਕ। ਦੇਖੋ ਐਨ ਜਲਿਆ ਪਿਆ, ਕਾਦੇ ਦੇਖੀ ਜਾਂਦਾ ਮੇਰੇ ਮੂੰਹ ਵੱਲ ਨੂੰ, ਕਾਦੇ ਦੇਖੀ ਜਾਂਦਾ, ਕਹਿੰਦਾ ਤੂੰ ਉਹਨਾਂ ਨਾਲ ਪਿਆਰ ਕਰ ਲੈ ਜਿਹੜੇ ਬਾਹਰ ਆ। ਬਾਬੇ ਉਹ ਇੰਨਾ ਖਿੱਚਦਾ ਨਾ, ਮਨੋ ਮਨੀ ਇੰਨਾ ਖਿੱਚਦਾ, ਇਹਦੀ ਰੋਟੀ ਨਹੀਂ ਖਾਂਦਾ ਨਹੀਂ ਨਾ, ਦੋ ਦੋ ਦਿਨ ਰੋਟੀ ਨਹੀਂ ਖਾਂਦਾ। ਮੈਂ ਚੱਕ ਕੇ ਉਹਨਾਂ ਨੂੰ ਦੇ ਦਿੰਦਾ, ਇਹ ਇੰਨਾ ਜਲਦਾ ਵੀ ਮੇਰੀ ਰੋਟੀ ਉਹਨਾਂ ਨੂੰ ਦੇਈ ਜਾਂਦਾ, ਉਹਨਾਂ ਨੂੰ ਪਿਆਰ ਕਰੀ ਜਾਂਦੇ ਨਾ, ਇਹਦੇ ਮਨ 'ਚ ਪਤਾ ਨਹੀਂ ਕਿਆ ਕੁਛ ਚੱਲਦਾ ਹੋਣਾ। ਕੁਛ ਨਹੀਂ ਪੁੱਤ, ਤੇਰੀ ਜਗ੍ਹਾ ਥੋੜ੍ਹੀ ਕੋਈ ਲੈ ਸਕਦਾ। ਇਹ ਖਿਝਿਆ ਪਿਆ ਵੀ ਬਾਹਰ ਕਤੂਰੇ ਨਿੱਕੇ ਨਿੱਕਿਆਂ ਨਾਲ ਨਾ ਇਹ ਪਿਆਰ ਕਰੀ ਜਾਂਦਾ ਵੀ ਮੈਨੂੰ ਪੁੱਛਦਾ ਨਹੀਂ, ਸਾਲੇ ਤੇਰੀ ਜਗ੍ਹਾ ਥੋੜ੍ਹੀ ਕੋਈ ਲੈ ਸਕਦਾ। ਤੇ ਬਾਕੀ ਦੱਸਿਓ ਮੇਰਾ ਭਰਾ ਨਾ ਕਿਹਨੇ ਕਿਹਨੇ ਰੱਖੇ ਹੋਏ ਇੱਦਾਂ ਡੋਗੀ ਤੇ ਕਿਹਨੂੰ ਵਧੀਆ ਲੱਗਿਆ ਇਹ ਬਲੌਗ। ਜੇ ਕੰਟੈਂਟ ਵਧੀਆ ਲੱਗਿਆ ਤਾਂ ਮੇਰਾ ਭਰਾ ਦੱਸਿਓ ਨਾ, ਫਿਰ ਗਾਹਾਂ ਵਾਸਤੇ ਪਾ ਦਿਆ ਕਰਾਂਗੇ ਹੈ ਨਾ। ਜੇ ਤੁਸੀਂ ਨਹੀਂ ਕਹੋਗੇ ਤਾਂ ਨਹੀਂ ਪਾਇਆ ਕਰਾਂਗੇ। ਤੇ ਬਾਕੀ ਦੱਸਿਓ ਯਾਰ ਵੀ ਸਾਡਾ ਰੈਂਬੋ ਕਿੱਦਾਂ ਦਾ ਕੱਟ ਹੈ, ਹੈਂ ਕੁਈਟ ਹੈ ਰੈਂਬੋ ਸਾਡਾ, ਬਹੁਤ ਕੁਈਟ ਹੈ ਯਾਰ ਇਹ। ਦੇਖੋ ਇਹਦਾ ਮੂੰਹ ਦੇਖੋ ਇਹਦਾ, ਇੰਨਾ ਸਮਝਦਾਰ ਹੈ, ਇੰਨਾ ਸਾਊ ਆ। ਇਹਨੇ ਸਿਆਲਾਂ ਨੂੰ ਕੰਬਲ ਨਹੀਂ ਛੱਡਣਾ ਤੇ ਗਰਮੀਆਂ ਨੂੰ ਏਸੀ ਨਹੀਂ ਛੱਡਣਾ। ਠੰਡ ਮਾੜੀ ਨਹੀਂ ਬਰਦਾਸ਼ਤ ਕਰਦਾ, ਗਰਮੀ ਬਿਲਕੁਲ ਨਹੀਂ ਬਰਦਾਸ਼ਤ ਕਰਦਾ। ਦੇਖੋ ਕਿੰਨਾ ਸਵੀਟ ਆ। ਤੀਜੇ ਦਿਨ ਇਹਨੂੰ ਮੈਂ ਨਲਾਉਣਾ, ਇਹਦਾ ਤੌਲੀਆ ਤੁਲੀਆ, ਸਾਬਣ, ਸ਼ੈਂਪੂ ਸਾਰਾ ਕੁਛ ਅਲੱਗ ਰੱਖਿਆ ਹੈ, ਐਨ ਸਾਫ ਬਿਲਕੁਲ ਨੀਟ ਐਂਡ ਕਲੀਨ। ਲਿਛ ਲਿਛ ਕਰਦਾ ਰੈਂਬੋ ਸਾਡਾ, ਲਿਛ ਲਿਛ ਹੈ। ਉਹ ਖਾ ਲਿਆ ਪੈਰ, ਕਾਹਦੇ ਖਾਈ ਜਾਂਦਾ ਰੈਂਬੋ ਪੈਰ?
ਹੈ ਰੈਂਬੋ, ਇਹਦੀ ਯਾਰ ਮੈਂ ਸਾਰੀਆਂ ਕਿੱਟਾਂ ਲਵਾਈਆਂ ਬਾਬਿਓ, ਸਾਰੀਆਂ ਆਲਮੋਸਟ ਕਿੱਟਾਂ ਲਵਾਈਆਂ, ਪਰ ਇਹਦੇ ਵਾਲ ਲਹਿਣ ਤੋਂ ਨਹੀਂ ਯਾਰ ਹਟਦੇ। ਮਿੱਠਾ ਵੀ ਬਹੁਤ ਘੱਟ ਦਈਦਾ, ਪਰ ਦੇ ਹੋ ਜਾਂਦਾ। ਸਾਰੀਆਂ ਕਿੱਟਾਂ ਕੁੱਟਾਂ, ਸਾਰੇ ਟੀਕੇ ਲਵਾਏ ਵਾ, ਪਰ ਵਾਲਾਂ ਦਾ ਯਾਰ ਮੇਰਾ ਭਰਾ ਜੇ ਕਿਸੇ ਨੇ ਦੱਸਿਆ ਤਾਂ ਵਾਲਾਂ ਦਾ ਦੱਸਿਓ ਮੇਰਾ ਭਰਾ, ਜੇ ਕਿਸੇ ਨੂੰ ਪਤਾ ਯਾਰ ਕਿਆ ਦਈਏ। ਕੈਲਸ਼ੀਅਮ ਵੀ ਮੈਂ ਦਿੱਤੀ ਸੀ, ਪਰ ਕੈਲਸ਼ੀਅਮ ਇਹਨੇ ਪੀਤੀ ਨਹੀਂ, ਇੱਦਾਂ ਸਿੱਟੀ ਬੋਤਲ ਉਹ ਲਿਆਂਦੀ ਸੀ ਮੈਂ। ਅਤੇ ਯਾਰ ਵਾਲ ਇਹਦੇ ਲਹਿਣ ਤੋਂ ਨਹੀਂ ਹਟਦੇ ਮੇਰਾ ਭਰਾ ਨਾ, ਵਾਲਾਂ ਦਾ ਦੱਸਿਓ ਜੇ ਕਿਸੇ ਭਰਾ ਨੂੰ ਪਤਾ ਹੈ ਨਾ। ਅਤੇ ਇੱਕ ਨੂੰ ਛੋਟੇ ਹੁੰਦੇ ਨੂੰ ਪਰਗ ਹੋ ਗਈ ਸੀ, ਬਹੁਤ ਔਖਾ ਬਚਾਇਆ, ਤਾਂ ਥੋੜ੍ਹਾ ਕਮਜ਼ੋਰ ਰਹਿ ਗਿਆ ਇਹ। ਪੈਰਟ ਅਤੇ ਪੈਟ ਬੋਲ ਆ ਸਾਡਾ ਇਹ, ਮਿੱਸਾ ਸਾਡਾ ਹੈ ਵੀਟ ਆ ਰੈਂਬੋ। ਅਤੇ ਵਾਲਾਂ ਦਾ ਮੇਰਾ ਭਰਾ ਦੱਸਿਓ ਜੇ ਕਿਸੇ ਨੂੰ ਪਤਾ ਯਾਰ ਹੈ। ਹੁਣ ਆਰਾਮ ਨਾਲ ਮੈਂ ਸੌ ਜਾਣਾ, ਨਾਲੇ ਇਹਨੇ ਸਿਰਹਾਣੇ 'ਤੇ ਸਿਰ ਰੱਖ ਕੇ ਸੌਣਾ, ਇੱਦਾਂ ਨਹੀਂ ਸੌਂਦਾ, ਸਿਰਹਾਣੇ 'ਤੇ ਸਿਰ ਰੱਖ ਕੇ ਸੌਂਦਾ ਨਾਲੇ। ਦਿਨ ਚੜ੍ਹ ਗਿਆ ਓਏ, ਚੱਲ ਉੱਠ ਯਾਰ, ਕਿੱਦਾਂ ਸੁੱਤਾ ਪਿਆ ਤੂੰ? 2 ਘੰਟੇ ਹੋ ਗਏ ਯਾਰ ਇਹਨੂੰ ਸੁੱਤੇ ਪਏ ਨੂੰ। ਦੇਖੋ ਯਾਰ ਬੰਦਾ ਸਾਡਾ, 2 ਘੰਟੇ ਹੋ ਗਏ ਇਸ ਬੰਦੇ ਨੂੰ ਸੁੱਤੇ ਪਏ ਨੂੰ, ਨਾਲੇ ਨੇ ਮੈਨੂੰ ਸੁਲਾਇਆ ਵਾ ਹੈ ਨਾ। ਦਿਨ ਚੜ੍ਹ ਗਿਆ ਭਰਾਵਾ, ਉੱਠ ਖੜ੍ਹ, ਅਸੀਂ ਕੰਮ 'ਤੇ ਜਾਣਾ, ਤੂੰ ਤਾਂ ਵਿਹਲਾ ਹੈ। ਇੱਦਾਂ ਯਾਰ ਸੌਂ ਜਾਂਦਾ ਜੱਫੀ ਪਾ ਕੇ, ਰਾਤ ਨੂੰ ਵੀ ਇੱਦਾਂ ਸੌਂਦਾ ਹੈ, ਦਿਨ ਨੂੰ ਵੀ ਇੱਦਾਂ ਸੌਂਦਾ ਹੈ। ਦੇਖੋ ਹੈ ਇਹਨੂੰ ਕੋਈ ਫਰਕ? ਇੱਦਾਂ ਦਾ ਬੰਦਾ ਸਾਡਾ ਯਾਰ ਇਹ ਭਗਤ, ਜਿੰਨੇ ਮਰਜ਼ੀ ਬੁੱਲ ਪੱਟੀਏ, ਮੂੰਹ ਕੰਨ ਮਰੋੜੀਏ, ਇਹਨੇ ਅੱਖ ਨਹੀਂ ਪੱਟਣੀ। ਇੱਦਾਂ ਦੀ ਵੈਰਾਈਟੀ ਹੈ ਰੈਂਬੋ ਸਾਡੀ। ਉੱਠ ਖੜ੍ਹ ਭਰਾਵਾ, ਉੱਠ ਖੜ੍ਹ, ਉਹ ਬਾਹਰ ਕਾਂ ਬੋਲਦਾ, ਚਿੜੀਆਂ ਬੋਲਦੀਆਂ। ਓ ਭਗਤਾ, ਉਹ ਕਿਹੜੀ ਗੂੜ੍ਹੀ ਨੀਂਦ 'ਚ ਸੌਂ ਗਿਆ? ਉੱਠ, ਉਹ ਅੱਖ ਪੱਟ। ਹੈ ਯਾਰ ਅੱਖ ਪੱਟਦਾ ਹੈ, ਕਿੰਨੀ ਕੁ ਨੀਂਦ ਆਈ ਉਹ ਦੱਸ ਇਹਨੂੰ। ਇੱਦਾਂ ਦੀ ਵੈਰਾਈਟੀ ਹੈ ਯਾਰ ਸਾਡੀ ਇਹ। ਉੱਠ, ਦਿਨ ਚੜ੍ਹਿਆ ਵਾ, ਬਾਹਰ ਕਾਂ ਬੋਲਦੇ, ਸੂਰਜ ਚੜ੍ਹ ਗਿਆ, ਦਿਨ ਕਿੱਥੇ ਆਇਆ ਵਾ ਸਾਲਿਆ? ਰਾਖੀ ਰੁੱਖੀ ਕਰ ਲਾ ਬਾਹਰ, ਪੱਟ ਪੱਟ ਸ਼ਾਬਾਸ਼ ਅੱਖ। ਚਾਹ ਚੂਹ ਬਣਾਵਾਂ? ਉਹ ਹੈਲੋ, ਉਹ ਬਣਾਵਾਂ ਚਾਹ? ਉੱਠ, ਉਹ ਰਾਖੀ ਰੁੱਖੀ ਕਰ ਲਾ ਸਾਲਿਆ, ਨੇਸਤੀ ਪਾਈ ਜਾਂਦਾ। ਬੁਰਸ਼ ਬੁਰਸ਼ ਕਰ ਉੱਠ ਕੇ, ਜਾਂ ਮੂੰਹ ਧੋ ਕੇ ਆ।